ਆਹ ਦੇਖ ਲਓ ਦੋਸਤੋ, ਜਨਵਰਾਂ ਨੂੰ ਪਿਆਰ ਕਰੋ, ਇਹਨਾਂ ਨੂੰ ਵੀ ਖਾਣ ਪੀਣ ਨੂੰ ਦਿਓ, ਕਦੇ ਨਹੀਂ ਘਟਦਾ। ਇਹਨਾਂ ਨੂੰ ਵੀ ਦੁੱਧ ਪਾਓ, ਇਹ ਆਪਣੀ ਆਸ 'ਤੇ ਜਿਉਂਦੇ ਆ, ਕਦੇ ਦੁੱਧ ਨਹੀਂ ਘਟਦਾ ਜੇ ਇਹਨਾਂ ਨੂੰ ਪਾਵਾਂਗੇ। ਦੋਨੇ ਬਿੱਲੀ ਬਿੱਲਾ ਮੈਂ ਦੋਨਾਂ ਨੂੰ ਵੰਡ ਕੇ ਪਾਇਆ ਗਾ, ਦੋਨਾਂ ਨੇ ਵੰਡੇ ਸਿਰ ਦਾ ਪੀ ਲਿਆ ਖੁਸ਼ ਹੋ ਕੇ। ਹੁਣ ਦੋਨੇ ਇਕੱਠੇ ਬੈਠੇ ਆ, ਕਦੇ ਕਦੇ ਲੜਾਈ ਵੀ ਕਰਨ ਲੱਗ ਜਾਂਦੇ। ਇਹ ਇਹ ਦੇਖੋ ਲੜਨਗੇ। ਉਹ ਉਹਨੇ ਹੁਣ ਖੋਹ ਲਿਆ, ਉਹ ਲਿਹਾਜ਼ ਤੌਰ 'ਤੇ ਛੱਡ ਗਿਆ। ਬਿੱਲਾ ਫਿਰ ਵੀ ਸਿਆਣਾ ਗਾ ਵਿਚਾਰਾ, ਜਿਹੜਾ ਲਿਹਾਜ਼ ਤੌਰ 'ਤੇ ਨੂੰ ਦੁੱਧ ਛੱਡ ਗਿਆ। ਹੁਣ ਬਾਕੀ ਬਚਦਾ ਬਿੱਲੀ ਪੀ ਜਾਂਦੀ ਹੈ। ਇਹੀ ਇੱਕ ਰੱਬ ਹੈ, ਇਹੀ ਇੱਕ ਪਰਮਾਤਮਾ ਹੈ, ਹਰ ਇੱਕ ਜਰੇ ਜਰੇ ਵਿੱਚ, ਕਣ ਕਣ ਵਿੱਚ ਵਸਦਾ ਹੈ। ਇਹ ਬਹੁਤ ਸਿਆਣੇ ਜਾਨਵਰ ਹੈ, ਬਹੁਤ ਪਿਆਰ ਕਰਦੇ ਆ ਬੰਦੇ ਨੂੰ। ਇਹ ਬੰਦਾ ਇਹਨਾਂ ਨੂੰ ਨੇੜੇ ਲਿਆਉਣਾ ਚਾਹਵੇ, ਇਹ ਬੰਦੇ ਦੇ ਨੇੜੇ ਆ ਜਾਂਦੇ ਆ, ਮੇਰੇ ਬਿਲਕੁਲ ਨਜ਼ਦੀਕ ਆ ਜਾਂਦੇ ਆ, ਮੈਨੂੰ ਪਿਆਰ ਕਰਦੇ ਆ। ਇਸ ਵੇਲੇ ਆਸ ਕਰਕੇ ਵਿਚਾਰੇ ਇੱਥੇ ਬੈਠੇ ਰਹਿੰਦੇ ਆ ਵੀ ਉਹ ਦੁੱਧ ਲੈ ਕੇ ਆਊਗਾ ਅਤੇ ਆਪਾਂ ਨੂੰ ਪਾਊਗਾ। ਫਿਰ ਮੈਨੂੰ ਹਰ ਹੀਲੇ ਇਹਨਾਂ ਦੀ ਆਸ ਪੂਰੀ ਕਰਨੀ ਪੈਂਦੀ ਹੈ। ਕੱਲ੍ਹ ਹੋਰ ਕੀ ਹੋਇਆ, ਇਹਨਾਂ ਨੂੰ ਪਾਉਣ ਦੇ ਚੱਕਰ 'ਚ ਦੁੱਧ ਡੁੱਲ੍ਹ ਗਿਆ, ਪਰ ਇਹਨਾਂ ਨੂੰ ਮੈਂ ਫਿਰ ਵੀ ਪਾਇਆ। ਆਪਦਾ ਚਾਅ ਖਾਤਰ ਮੈਂ ਨਹੀਂ ਰੱਖਿਆ ਗਾ, ਆਪਦਾ ਚਾਅ ਖਾਤਰ ਮੈਂ ਨਹੀਂ ਰੱਖਿਆ। ਜਿਹੜਾ ਕਿ ਡੋਲਣੀ 'ਚ ਬਚਿਆ ਉਹ ਇਹਨਾਂ ਨੂੰ ਪਾਤਾ। ਇਹ ਸਪੈਸ਼ਲ ਇਹਨਾਂ ਦਾ ਭਾਂਡਾ ਸਾਫ਼ ਕਰਕੇ ਰੱਖ ਦਾਂਗਾ। ਇਹਨਾਂ ਦੀ ਸੇਵਾ ਰੱਬ ਦੀ ਸੇਵਾ। ਵੀਡੀਓ ਦੇਖਣ ਵਾਲੇ ਸਾਰੇ ਦੋਸਤ, ਵੀਰ, ਭੈਣ ਦਾ ਧੰਨਵਾਦ। ਇਸ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰਨਾ। ਧੰਨਵਾਦ।